ਇਸੇ ਹੀ ਗੈਂਗ ਦਾ ਜਿਹੜਾ ਬੰਦਾ ਸੀਗਾ, ਉਹਨੂੰ ਅਸੀਂ ਜਿਹੜਾ ਸੀਗਾ ਵੈਪਨਸ ਦੇ ਨਾਲ ਜਿਹੜੇ ਹੈਗੇ ਆ, ਚਾਰ ਵੈਪਨ ਅਸੀਂ ਉਹਦੇ ਕੋਲੋਂ ਰਿਕਵਰ ਕੀਤੇ ਹੈਗੇ ਨੇ। ਇਸ ਸੰਬੰਧ ਦੇ ਵਿੱਚ ਜਿਹੜੀ ਅਸੀਂ ਸੀ ਆਈ ਏ ਦੀ ਟੀਮ ਨੇ ਇਕੱਲਿਆਂ ਕੰਮ ਕਰਦਿਆਂ ਹੋਇਆਂ ਦੋ ਸੌ ਚੁਰੰਜਾ ਨੰਬਰ ਐਫ ਆਈ ਆਰ ਦਰਜ ਕਰਤੇ ਪੱਚੀ ਆਰਮਜ਼ ਐਕਟ ਦੇ ਥੱਲੇ ਜਿਹੜੀ ਹੈਗੀ ਹੈ ਸਤਾਰਾਂ ਸੌਰੀ ਪੰਦਰਾਂ ਗਿਆਰਾਂ ਪੱਚੀ ਨੂੰ ਜਿਹੜੀ ਹੈਗੀ ਆ ਦਰਜ ਕੀਤੀ ਆ। ਉਹਦੇ ਵਿੱਚ ਤਿੰਨ ਦੇਸੀ ਪਿਸਟਲ ਔਰ ਇੱਕ ਜਿਹੜਾ ਹੈਗਾ ਤੀਹ ਬੋਰ ਦਾ ਪਿਸਟਲ, ਤਿੰਨ ਬੱਤੀ ਬੋਰ ਦੇ ਔਰ ਇੱਕ ਜਿਹੜਾ ਤੀਹ ਬੋਰ ਦਾ ਪਿਸਟਲ ਜਿਹੜਾ ਹੈਗਾ ਉਹ ਰਿਕਵਰ ਕਰਕੇ ਅਮਨਦੀਪ ਦੇ ਕੋਲੋਂ, ਇਹ ਵੀ ਮਤਲਬ ਕਿ ਕਾਫੀ ਵੱਡੀ ਰਿਕਵਰੀ ਕੀਤੀ ਹੈ।
ਅਮਨਦੀਪ ਕਿੰਨੀ ਏਜ ਹੈ ਇਹਦੀ
ਅਮਨਦੀਪ ਦੀ ਉਮਰ ਜੇ ਅਪਰੋਕਸੀਮੇਟਲੀ ਵੀਹ ਪੱਚੀ ਸਾਲ ਹੈਗੀ ਹੈ।
ਤੇ ਬੈਕਗ੍ਰਾਉਂਡ ਇਹਦਾ?
ਇਹ ਵੀ ਇਹਨਾਂ ਦੇ ਨਾਲ ਹੀ ਗੈਂਗ ਦੇ ਨਾਲ ਆਪਰੇਟ ਕਰਦਾ ਸੀ, ਇਸੇ ਗੈਂਗ ਨੇ ਆਪਰੇਟ ਕਰਦਾ ਸੀਗਾ।
ਇਸੇ ਗੈਂਗ ਦਾ? ਇਹਦੇ ਵਿੱਚ ਵੀ ਇਨਵੋਲਵ ਹੈ?
ਜੀ ਜੀ ਇਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ ਸੀ।
ਇਹਦੇ ਵਿੱਚ ਵੀ ਇਨਵੋਲਵ ਹੈ?
ਇਹਦੇ ਵਿੱਚ ਵੀ ਇਨਵੋਲਵ ਹੈ। ਇਹਦੀ ਪੁੱਛਗਿੱਛ ਹੈ।
ਤੇ ਬਾਕੀ ਜਿਹੜੇ ਤਿੰਨ ਰਹਿ ਗਏ, ਉਹ ਕਿਹੜੇ ਨੇ?
ਕਿੰਨੇ ਕੁ ਕਿੰਨੇ ਕੁ ਦਾ ਵੇਚਦਾ ਸੀ ਇਹ ਵੈਪਨ, ਕਿਸ ਤਰ੍ਹਾਂ ਇਹਨਾਂ ਨੂੰ ਕਰਦਾ ਸੀ ਨਾਲ?
ਦੇਖੋ, ਇਹ ਅਪਰੋਕਸੀਮੇਟਲੀ ਜਿਹੜੀ ਉਹਨਾਂ ਨੇ ਸਾਨੂੰ ਫਿਗਰ ਦੱਸੀ ਹੈ, ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਦੇ ਵਿੱਚ ਵਿੱਚ ਜਿਹੜਾ ਸੀਗਾ ਇੱਕ ਵੈਪਨ ਜਿਹੜਾ ਦਿੰਦਾ ਸੀ, depending upon the quality of the weapon. ਹੁਣ ਕਈ ਵੈਪਨ ਜਿਹੜੇ ਆ ਜ਼ਿਆਦਾ ਵਧੀਆ ਹੈਗੇ ਆ, ਕਈ ਸਟਾਰਟਿੰਗ ਇਹਨਾਂ ਦਾ ਇੱਥੇ ਸੀਗਾ, ਪਰ ਇਹ ਲੱਖ ਦੋ ਲੱਖ ਤੱਕ ਵੀ।
ਇਹ
ਇਹ ਐਮਪੀ ਤੋਂ ਹੀ ਹੈ, ਸੇਮ ਸਟੇਟ?
ਹਾਂ, ਹੁਣ ਤੱਕ ਜਿਹੜੀ ਇਹ ਪੁੱਛਗਿੱਛ ਆਈ ਆ ਉਹ ਐਮਪੀ।
ਕੁੱਲ ਸਰ, ਦੋਨੇ ਮਾਮਲੇ 'ਚ ਕੁੱਲ ਕਿੰਨੇ
ਜਿਹਨੇ ਵੇਚੇ ਉਹ ਵੀ ਇਨਵੋਲਵ ਕੀਤਾ?
ਉਹ ਸਾਰੇ ਜਿਹੜੇ ਅਸੀਂ ਜਿਹੜੇ ਹੈਗੇ ਆ ਪਾਰਟ ਆਫ ਇਨਵੈਸਟੀਗੇਸ਼ਨ ਅੱਗੇ ਨੋਮੀਨੇਟ
ਵੈਪਨ ਫੜੇ ਜੇ?
ਜਿਹੜੇ ਤਿੰਨ ਜਿਹੜੇ ਹੈਗੇ ਆ, ਉਹ ਉਹ ਵੇਚਣ ਵਾਲੇ ਹੀ ਹੈ?
ਕਰ।
ਜਿਹਨੇ ਰਹਿੰਦੇ ਬਾਰਾਂ ਵਿੱਚੋਂ ਜਿਹੜੇ ਅੱਠ ਤਾਂ ਫੜ ਲਏ।
ਉਹ ਗੈਂਗ ਵੱਖਰਾ ਹੈਗਾ, ਉਹ ਐਕਸਟੋਰਸ਼ਨ ਵਾਲਾ ਗੈਂਗ ਹੈਗਾ।
ਵਿੱਚ
ਇਹ ਬੰਦਾ ਉਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ ਸੀ, ਮੁਹੱਈਆ ਕਰਵਾਉਂਦਾ ਸੀ।
ਇਹ ਵੈਪਨ ਮੁਹੱਈਆ ਕਰਾਉਂਦੇ
ਇਹ ਵੱਖਰੇ ਤੌਰ ਤੇ ਆਪਰੇਟ।
ਸਰ,
ਐਕਸਟੋਰਸ਼ਨ ਵਾਲਾ ਉਹ ਅਲੱਗ ਹੈ।
ਦੋਨੇ ਮਾਮਲੇ 'ਚ ਇੰਨੇ ਵੈਪਨ ਫੜੇ ਗਏ ਆ?
ਦੋਨੇ ਵਿੱਚ ਪੰਜ ਵੈਪਨ ਫੜੇ ਗਏ ਨੇ ਜੀ।
ਠੀਕ ਹੈ ਜੀ।